ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ? ਉਮੀਦ ਹੈ ਤੁਸੀਂ ਸਾਰੇ ਹੀ ਬਹੁਤ ਵਧੀਆ ਹੋਵੋਗੇ। ਤੇ ਹੁਣ ਜੀ ਆਪਾਂ ਲਾਉਣ ਲੱਗੇ ਹਾਂ ਪੋਚੇ। ਝਾੜੂ ਲਾ ਕੇ ਸਾਰਾ ਜੋ ਹੈ ਡਸਟਿੰਗ ਵਗੈਰਾ ਕਰਤੀ ਤੇ ਹੁਣ ਜੋ ਹੈ ਪੋਚਿਆਂ ਦੀ ਵਾਰੀ ਆ ਗਈ। ਅਜੇ ਜੋ ਹੈ ਬ੍ਰੇਕਫਾਸਟ ਬਣਾਉਣਾ ਹੈ, ਪਰ ਮੈਂ ਸੋਚਿਆ ਕਿ ਉਹ ਨਾ ਪਹਿਲਾਂ ਸਫਾਈਆਂ ਦਾ ਕੰਮ ਜੋ ਹੈ ਕਰ ਦਈਏ ਫਿਨਿਸ਼। ਤੇ ਮੋਪ ਵਗੈਰਾ ਨਾਲੋਂ ਜੋ ਹੈ ਮੈਨੂੰ ਇਹ ਸਭ ਤੋਂ ਬੈਸਟ ਤਰੀਕਾ ਲੱਗਿਆ ਪੋਚਾ ਲਾਉਣ ਦਾ। ਤਾਂ
ਮੈਂ ਕੋਈ ਵੀਡੀਓ ਵੇਖਦੇ ਸਮੇਂ ਇੱਕ ਕਮੈਂਟ ਪੜ੍ਹਿਆ, ਕਿਸੇ ਨੇ ਲਿਖਿਆ ਸੀਗਾ, ਪਤਾ ਨਹੀਂ ਉਹ ਵੀਰ ਸੀ ਜਾਂ ਭੈਣ ਸੀ, ਉਸਨੇ ਲਿਖਿਆ ਸੀਗਾ ਕਿ ਪਰਮਾਤਮਾ ਜੋ ਹੈ ਪੰਜਾਬ ਦੀਆਂ ਔਰਤਾਂ ਦੇ ਦਿਮਾਗ 'ਚੋਂ ਸਫਾਈ ਦਾ ਕੀੜਾ ਕੱਢ ਦੇ ਅਤੇ ਡੀਪ ਕਲੀਨਿੰਗ ਦਾ ਕੀੜਾ ਕੱਢ ਦੇ, ਤਾਂ ਇਹ ਮੈਂ ਅਰਦਾਸ ਕਰਦੀ ਹਾਂ। ਤਾਂ ਮੇਰੀ ਉਹਨਾਂ ਤੋਂ ਇਹ ਰਿਕੁਐਸਟ ਹੈ ਕਿ ਇਹੋ ਜਿਹੀ ਅਰਦਾਸ ਨਾ ਕਰਨਾ, ਕਿਉਂਕਿ ਹਮੇਸ਼ਾ ਜੋ ਹੈ ਪੋਜ਼ੀਟਿਵ ਰਹਿਣ ਲਈ ਸਭ ਤੋਂ ਪਹਿਲੀ ਸ਼ਰਤ ਤਾਂ ਇਹੀ ਹੈ ਕਿ ਆਪਣਾ ਆਲਾ ਦੁਆਲਾ, ਤਨ ਅਤੇ ਮਨ ਜੋ ਹੈ ਆਪਣਾ ਸਵੱਛ ਹੋਣਾ ਚਾਹੀਦਾ ਹੈ। ਜੇ ਆਪਣੇ ਆਸੇ ਪਾਸੇ ਹੀ ਪੋਜ਼ੀਟਿਵਿਟੀ ਨਹੀਂ ਹੈ, ਗੰਦਗੀ ਹੈ, ਤਾਂ ਤੁਸੀਂ ਜੋ ਹੈ ਕਿਸੇ ਵੀ ਚੀਜ਼ ਨੂੰ ਪੋਜ਼ੀਟਿਵ ਨਹੀਂ ਲੈ ਸਕਦੇ। ਤਾਂ ਇਸ ਕਰਕੇ ਸ਼ੁਕਰੀਆ ਅਦਾ ਕਰਿਆ ਕਰੋ ਬੀਬੀਆਂ ਦਾ ਕਿ ਉਹ ਡੀਪ ਕਲੀਨਿੰਗ ਕਰਦੀਆਂ ਨੇ, ਤੁਹਾਡਾ ਆਲਾ ਦੁਆਲਾ ਜੋ ਹੈ ਖੁਸ਼ ਖੁਸ਼ਹਾਲ ਰੱਖਦੀਆਂ ਨੇ। ਅਤੇ ਇੱਧਰ ਜੀ ਆਪਾਂ ਜੋ ਹੈ ਡੀਪ ਕਲੀਨਿੰਗ ਸਟਾਰਟ ਕਰਤੀ ਸੀ, ਕਿਚਨ ਤੋਂ ਸਟਾਰਟ ਕੀਤੀ, ਕਿਉਂਕਿ ਅੱਜ ਮੈਂ ਸੋਚਿਆ ਕਿ ਥੋੜ੍ਹਾ ਬਹੁਤਾ ਜੋ ਹੈ ਮੇਨ ਮੇਨ ਤਾਂ ਕੰਮ ਕਰੀਏ, ਕਿਉਂਕਿ ਮੌਸਮ ਦੇ ਅਕੋਰਡਿੰਗ ਜੋ ਹੈ ਬਹੁਤ ਜ਼ਿਆਦਾ ਆਪਾਂ ਕੰਮ ਨਹੀਂ ਕਰ ਸਕਦੇ ਅਤੇ ਕਿਉਂਕਿ ਚੀਜ਼ਾਂ ਸੁੱਕਦੀਆਂ ਨਹੀਂ ਨੇ, ਤਾਂ ਇਸ ਕਰਕੇ ਜੀ ਆਪਾਂ ਜੋ ਹੈ ਥੋੜ੍ਹੇ ਬਹੁਤੇ ਹੀ ਕੰਮ ਸਟਾਰਟ ਕੀਤੇ। ਅਤੇ ਅੱਜ ਜੀ ਆਪਣੇ ਪਿੰਡ 'ਚ ਲੱਗੀ ਹੋਈ ਸੀਗੀ ਰੌਣਕਾਂ, ਕਿਸ ਗੱਲ ਦੀ ਰੌਣਕਾਂ ਸੀਗੀਆਂ ਉਹ ਤੁਹਾਡੇ ਨਾਲ ਅੱਗੇ ਸ਼ੇਅਰ ਕਰਾਂਗੇ। ਅਤੇ ਮੈਂ ਸਾਰੇ ਜੋ ਹੈ ਕਿਚਨ ਦੇ ਟਾਵਲ ਵਗੈਰਾ ਅਤੇ ਜੋ ਹੈ ਪਾਉਣੇ ਸੀਗੇ ਅਤੇ ਕੱਪੜੇ ਵਗੈਰਾ ਸਾਰੇ ਜੋ ਇਕੱਠੇ ਕਰਕੇ ਮੈਂ ਅੱਡ ਤੋਂ ਜੋ ਹੈ ਸਰਫ 'ਚ ਭਿਉਂਦੀ ਹਾਂ, ਕਿਉਂਕਿ ਮੈਂ ਹੋਰ ਕੱਪੜਿਆਂ ਨਾਲ ਇਹਨਾਂ ਨੂੰ ਐਡ ਨਹੀਂ ਕਰਦੀ, ਕਿਉਂਕਿ ਇਹ ਕਿਚਨ ਦੇ ਹੀ ਨੇ, ਤਾਂ ਮੈਂ ਕਿਚਨ 'ਚ ਹੀ ਕਲੀਨ ਕਰਦੀ ਹਾਂ। ਸਭ ਤੋਂ ਪਹਿਲਾਂ ਜੀ ਆਪਾਂ ਜੋ ਹੈ ਸਰਫ 'ਚ ਭਿਉਂ ਕੇ ਰੱਖਤੇ ਅਤੇ ਕਿਚਨ ਕਲੀਨ ਕੀਤੀ ਅਤੇ ਰਹਿ ਗਿਆ ਸੀਗਾ ਪੋਚੇ ਲਾਉਣ ਦਾ ਕੰਮ ਆਪਣੇ ਕਿਚਨ 'ਚ। ਅਤੇ ਲਾਸਟ 'ਚ ਹੀ ਮੈਂ ਜੋ ਹੈ ਨਾਸ਼ਤਾ ਵਗੈਰਾ ਬਣਾ ਕੇ ਕਿਚਨ ਨੂੰ ਕਲੀਨ ਕਰਦੀ ਹਾਂ, ਕਿਉਂਕਿ ਰੋਟੀ ਬਣਾਉਂਦੇ ਹੋਏ ਕਈ ਵਾਰ ਕੁਛ ਨਾ ਕੁਛ ਜੋ ਹੈ ਡਿੱਗ ਜਾਂਦਾ ਹੈ। ਅਤੇ ਲਓ ਜੀ, ਅੱਜ ਹੋਣਾ ਸੀਗਾ ਸਾਡੇ ਪਿੰਡ 'ਚ ਵਾਲੀਬਾਲ ਟੂਰਨਾਮੈਂਟ ਤੇ ਉਸ ਦੀ ਤਿਆਰੀਆਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਚੱਲ ਰਹੀਆਂ ਸੀਗੀਆਂ। 4 ਵਜੇ ਦੇ ਤਕਰੀਬਨ ਇਹ ਮੈਚ ਸ਼ੁਰੂ ਹੋਇਆ ਤੇ ਅੱਡ ਅੱਡ ਪਿੰਡਾਂ ਤੋਂ ਜੋ ਹੈ ਟੀਮਾਂ ਆਈ ਸੀਗੀਆਂ ਵਾਲੀਬਾਲ ਦੀਆਂ ਤੇ ਬਹੁਤ ਹੀ ਸੋਹਣਾ ਪ੍ਰੋਗਰਾਮ ਜੋ ਹੈ ਸੀਗਾ ਅੱਜ ਸਾਡੇ ਪਿੰਡ ਤੇ ਰੌਣਕਾਂ ਤੁਸੀਂ ਵੇਖ ਸਕਦੇ ਹੋ ਤੇ ਜੋ ਹੈ ਟੀਮਾਂ ਪਾਰਟੀਸਪੇਟ ਕਰ ਰਹੀਆਂ ਸੀਗੀਆਂ ਤੇ ਆਪਣੀ ਜੋ ਹੈ ਖੇਡ ਦਾ ਪ੍ਰਦਰਸ਼ਨ ਕਰ ਰਹੀਆਂ ਸੀਗੀਆਂ।
ਵੀਰ ਬਣ ਕੇ
ਤੇ ਇਹ ਜੋ ਹੈ ਟੀਮਾਂ ਆਪਣੇ ਜੋ ਹੈ ਹੁਨਰ ਦਾ ਪ੍ਰਦਰਸ਼ਨ ਕਰਦੀਆਂ ਨੇ, ਕਿਉਂਕਿ ਇਸ ਪਿੱਛੇ ਬਹੁਤ ਜ਼ਿਆਦਾ ਮਿਹਨਤ ਅਤੇ ਸਮਾਂ ਜੋ ਹੈ ਇਹਨਾਂ ਦਾ ਲੱਗਿਆ ਹੁੰਦਾ ਹੈ। ਅਤੇ ਜਦੋਂ ਰਿਜ਼ਲਟ ਚੰਗਾ ਆਉਂਦਾ ਹੈ, ਪ੍ਰਾਈਜ਼ ਜਿੱਤ ਕੇ ਜਾਂਦੇ ਨੇ, ਤਾਂ ਖੁਸ਼ੀ ਇਹਨਾਂ ਨੂੰ ਤਾਂ ਹੁੰਦੀ ਹੀ ਹੁੰਦੀ ਹੈ, ਇਹਨਾਂ ਦੇ ਪੇਰੈਂਟਸ ਨੂੰ ਅਤੇ ਸਾਥੀਆਂ ਨੂੰ ਤਾਂ ਹੋਣੀ ਹੀ ਹੈ।
ਕਰਕੇ ਸਟੇਜ ਕੋਲੇ ਪਹੁੰਚੇ ਜੀ। ਫੋਟੋ ਵਾਲਾ ਵੀਰ ਕਿਰਪਾ ਕਰਕੇ ਬਾਈ ਸਾਡਾ ਸਟੂਡੀਓ ਵਾਲਾ ਵੀਰ ਦੋ ਇਧਰ ਸਟੇਜ ਕੋਲੇ ਆ ਜਾਏ ਜੀ। ਚੋਟੀ ਦੇ ਕਰ ਰੱਖੇ ਐ। ਲੈ ਵੀ ਆਜੋ ਮੇਰਾ ਵੀਰ ਬਣ ਕੇ, ਹੁਣ ਜਿਹੜਾ ਮੈਚ ਸ਼ੁਰੂ ਕਰਨਾ ਹਣੀ ਆਪਾਂ ਇਧਰ ਬਾਈ ਜੀ ਨੱਥੂ ਵਾਲਾ ਕਰਨ ਦੀ ਤੇ ਲਾਲ ਬਾਈ ਦੀਆਂ ਟੀਮਾਂ ਗਰਾਊਂਡ ਨੰਬਰ 1 ਦੇ ਵਿੱਚ ਆ ਜਾਣਗੀਆਂ। ਹਾਂ ਹਣੀ ਨੈਟ ਸਹੀ ਕਰਨਾ। ਠੀਕ ਦੀ ਟੀਮ ਆ ਗਈ ਵੀਰੇ। ਬਾਬਾ ਜੀ ਕਰੋ ਸ਼ੁਰੂ ਮੈਚ। ਨਿੱਕੂ ਠੀਕ ਹੈ ਜੀ, ਓਕੇ, ਬਹੁਤ ਬਹੁਤ ਧੰਨਵਾਦ ਹੈ। ਉਧਰ ਕੀ ਹੁੰਦੀ ਆ ਮਿਹਨਤ, ਸ਼ੂਟਿੰਗ ਕੀ ਹੁੰਦੀ ਆ, ਕਹਿੰਦੇ ਗੋਪੀ ਨੂੰ ਤੇ ਨਾ ਖੇਡੇ ਤੇ ਸਕੋਰਾਂ ਦੀ ਨਾ ਕੇਅਰ ਕਰੇ ਬਈ, ਜਿਗਰੇ ਨਾ ਖੇਡੇ ਤੇ ਸਕੋਰਾਂ ਦੀ ਨਾ ਕੇਅਰ ਕਰੇ ਕਰਨੇ ਆ, ਪਰ ਹੁਣ ਤੇ ਸਕੋਰਾਂ ਦਾ ਫਰਕ ਹੀ ਬੜਾ ਪੈ ਗਿਆ ਤੇ ਜੇ ਕਿਤੇ ਹੁਣ ਇੱਕ ਦੋ ਨੰਬਰ ਲਾ ਗਿਆ ਨਾ, ਕੰਮ ਫੇਰ ਨੇੜੇ ਆਊਗਾ। ਤਿਆਰੀ ਫੜ ਲਾ ਵੀ ਦੁਸ਼ਮਣ ਨਾਲ ਪੰਗਾ ਲਈਏ ਤੇ ਮੁੜ ਕੇ ਨਾ ਢਿੱਲੇ ਪਈਏ ਬਈ, ਨੱਕ ਵਿੱਚ ਦਮ ਕਰਕੇ ਰਹੀਏ, ਐਵੇਂ ਕੋਈ ਨਿਆਉਂਦਾ ਨਹੀਂ। ਇੱਕ ਵਾਰੀ ਲੰਘਿਆ ਵੇਲਾ ਮੁੜ ਕੇ ਆਹ ਮੁੜ ਕੇ ਹੱਥ ਆਉਂਦਾ ਨਹੀਂ।
ਓ ਮੁੜ ਕੇ ਹੱਥ ਆਉਂਦਾ ਨਹੀਂ। ਜਦੋਂ 7 ਵਾਲੀ ਲੰਘ ਜੇ, 10 ਵਾਲੀ ਕਹਿੰਦੇ ਬਹੁਤ ਲੇਟ ਆਉਂਦੀ ਹੈ। ਗੱਲ ਤੇ ਵੇਲੇ ਦੀ ਹੈ, ਪਛਤਾਇਆ ਕੁਝ ਨਹੀਂ ਬਣਦਾ ਹੈ। ਆਓ ਸੱਪ ਲੰਘ ਗਿਆ, ਫਿਰ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ। ਆਓ ਜ਼ੋਰ ਲਾਉਣਾ ਪੈਣਾ। ਮੈਚ ਕਹਿੰਦੇ ਦੋਨੋਂ ਗਰਾਊਂਡਾਂ ਦੇ ਵਿੱਚ ਹੀ ਟੌਪ ਦੇ ਖੇਡੇ ਜਾ ਰਹੇ ਹੈ। ਜੰਡ ਵਾਲੀਆ ਪੀਤਾ, ਆਓ ਸਾਹਮਣੇ ਫੇਰ ਮੁੰਡਾ ਕਹਿੰਦੇ ਛੋਟਾ ਲੰਬਾ ਕਮਾਲ ਕਰ ਗਿਆ ਹੈ।
ਲੈ ਵੀ 13 ਤੇ 14 ਹੋ ਗਏ ਬਾਈ, ਹੁਣ ਤਾੜੀ ਬਾਰੇ ਕੀ ਖਿਆਲ ਆ ਯਾਰ? 13-14 ਹੋ ਗਿਆ।
ਪਾਸੇ ਕਹਿੰਦੇ ਬਠਿੰਡੇ ਦੀ ਟੀਮ ਹੈ, ਇੱਕ ਪਾਸੇ ਮੁੰਡੇ ਕਹਿੰਦੇ ਜ਼ਿਲ੍ਹੇ ਲੁਧਿਆਣੇ ਵਿੱਚੋਂ ਆਏ ਹੋਏ ਆਪਣੇ ਕੋਲ ਦਾ ਏਰੀਆ ਪੈਂਦਾ ਹੈ। ਬੱਲ ਪਰਿਵਾਰ ਦਾ ਨਿੱਕਾ ਖੜਾ ਸਰਦਾਰ ਤੇ ਨਾਲ ਮਣੀ ਹੈ ਬਾਸੀਆਂ ਬੇਟ ਵਾਲਾ, ਜਿਹਦੀ ਖੇਡ ਤੇ ਬਲਰਾਜ ਬੱਲੀ ਪੌਣੀਆਂ ਕਹਿੰਦੇ ਕੈਨੇਡਾ ਵਾਲਾ ਮਾਣ ਕਰਦਾ ਹੈ। ਤੇ
ਓ ਹੋ ਹੋ ਹੋ, ਤੁਰੀ ਹੈ।
ਆਓ ਗੱਡੀ ਹੋਵੇ ਤੁਰੀ ਹੈ, ਬਾਲ ਕਹਿੰਦੇ ਥੋੜੀ ਜਿਹੀ ਆਊਟ ਹੀ ਹੈ, ਪਰ ਆਊਟ ਤੇ ਦਾਰੇ ਆਊਟ ਹੀ ਹੈ। ਆਓ ਸਾਹਮਣੇ ਨੰਬਰ ਦਾ ਕਹਿੰਦੇ ਵਾਧਾ ਇੱਕ ਹੋਰ ਹੋ ਚੁੱਕਿਆ ਕੋਟਲੀ ਭੁੱਲਰ ਦੀ ਟੀਮ ਦੇ ਖਾਤੇ ਵਿੱਚ। ਹੌਲੀ ਹੌਲੀ ਕਰਕੇ ਮੁੰਡੇ ਕਹਿੰਦੇ ਮੈਚ ਦੇ ਵਿੱਚ ਵਾਸੀ।
ਲੋ ਜੀ, ਮੈਚ ਜੋ ਹੈ ਤਕਰੀਬਨ 3:15 ਵਜੇ ਫਾਈਨਲ ਹੋਇਆ ਤੇ ਟੀਮਾਂ ਜਿੱਤੀਆਂ ਤੇ ਉਹਨਾਂ ਨੂੰ ਪ੍ਰਾਈਜ਼ ਦਿੱਤੇ ਗਏ ਤੇ ਸੈਲੀਬ੍ਰੇਸ਼ਨ ਕੀਤਾ ਗਿਆ, ਕਿਉਂਕਿ ਇੰਨੀ ਮਿਹਨਤ ਤੋਂ ਬਾਅਦ ਸੈਲੀਬ੍ਰੇਸ਼ਨ ਤਾਂ ਬਣਦਾ ਹੀ ਹੈ। ਤੇ ਆਪਾਂ ਜੀ ਸਾਰਾ ਜੋ ਹੈ ਕੈਪਚਰ ਕਰਨ ਤੋਂ ਬਾਅਦ ਆ ਗਏ ਸੀਗੇ ਹੇਠਾਂ ਤੇ ਆਪਣੇ ਜੋ ਹੈ ਰਹਿੰਦੇ ਕੰਮ ਕਰਨ ਲਈ। ਤੇ ਅਸੀਂ ਜੋ ਹੈ ਇਸ ਤੋਂ ਬਾਅਦ ਆਪਾਂ ਕੀਤਾ ਪਾਠ, ਤੇ ਜੋ ਕਿ ਤੁਹਾਡੇ ਨਾਲ ਸ਼ੇਅਰ ਕਰਨਾ ਬਣਦਾ ਹੈ ਕਿਉਂਕਿ ਮੈਂ ਜੋ ਪ੍ਰੋਮਿਸ ਕੀਤਾ ਹੈ, ਤਾਂ ਇਸ ਕਰਕੇ ਆਪਾਂ ਜੀ ਅੱਜ ਕੀਤਾ ਰਹਿਰਾਸ ਸਾਹਿਬ ਦਾ ਪਾਠ। ਉਸ ਤੋਂ ਬਾਅਦ ਕਿਚਨ 'ਚ ਆ ਗਏ ਤੇ ਆਪਣੇ ਜੋ ਹੈ ਆਪਣਾ ਡਿਨਰ ਤਿਆਰ ਕੀਤਾ ਤੇ ਖਾ ਪੀ ਕੇ ਜੀ ਬਸ ਕਰਦੇ ਹਾਂ ਹੁਣ ਬਲੌਗ the and. ਜੇ ਬਲੌਗ ਕਿਸੇ ਵੀ ਐਂਗਲ ਤੋਂ ਚੰਗਾ ਲੱਗਿਆ ਤਾਂ ਲਾਈਕ, ਸ਼ੇਅਰ, ਕਮੈਂਟਸ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਤੇ ਹੱਸਦੇ ਰਹੋ, ਵਸਦੇ ਰਹੋ, ਖੁਸ਼ਹਾਲ ਰਹੋ ਤੇ ਇਸ ਤਰ੍ਹਾਂ ਹੀ ਖੇਡਦੇ ਰਹੋ ਤੇ ਤਰੱਕੀਆਂ ਕਰਦੇ ਰਹੋ। ਮਿਲਦੇ ਹਾਂ ਇੱਕ ਨਵੇਂ ਬਲੌਗ ਨਾਲ, ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਰਮਾਨ ਉਹ ਪਹਿਲੀ ਮੇਰਾ ਵੀਰ ਬਣ ਕੇ ਮੁੰਡਿਆਂ ਨੂੰ ਜਿਹੜੇ ਉਹ ਪੈਸੇ ਆਪਾਂ ਕਰਨੇ ਕਬੂਲ ਮਿਲੀ ਆ। ਓਕੇ ਓਕੇ ਓਕੇ, ਪਿੰਦਰ ਠੀਕ ਆ, ਮਿਲਦਾ ਮੇਰਾ ਵੀਰ।